ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕਸ ਵਿਰਾਟੀਵੀ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ ਰੋਜ਼ਾਨਾ ਨਸ਼ਾ ਤਸਕਰਾਂ ਤੇ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ ਹੀ ਨਕੋਦਰ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਨੂੰ ਨਜਾਇਜ਼ ਪਿਸਤੌਲਾਂ ਸਮੇਤ ਕਾਬੂ ਕੀਤਾ ਇਸ ਦੇ ਸਬੰਧ ਵਿੱਚ ਡੀਐਸਪੀ ਸੁਖਪਾਲ ਸਿੰਘ ਨੇ ਦੱਸਿਆ ਕਿ ਨਕੋਦਰ ਸਿਟੀ ਥਾਣਾ ਪੁਲਿਸ ਅਤੇ ਨਕੋਦਰ ਸਦਰ ਥਾਣਾ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਦੋ ਵਿਅਕਤੀਆਂ ਨੂੰ ਦੋ ਨਜਾਇਜ਼ ਪਿਸਤੌਲਾਂ ਦੇ ਸਮੇਤ ਕਾਬੂ ਕੀਤਾ। ਇਸ ਮੌਕੇ ਡੀਐਸਪੀ ਸੁਖਪਾਲ ਸਿੰਘ ਨੇ ਨਕੋਦਰ ਦੇ ਥਾਣੇ ਵਿੱਚ 1 ਮਹੀਨੇ ਦੌਰਾਨ ਜੋ ਮੁਕਾਦਮੇ ਦਰਜ ਕੀਤੇ ਗਏ ਉਹਨਾਂ ਦੇ ਸੰਬੰਧ ਵਿੱਚ ਵੇਰਵਾ ਵੀ ਸਾਂਝਾ ਕੀਤਾ। ਇਸ ਦੇ ਨਾਲ ਹੀ ਉਹਨਾਂ ਵੱਲੋਂ ਨਕੋਦਰ ਵਿੱਚ ਚੋਰੀਆਂ ਰੋਕਣ ਦੇ ਲਈ ਦੁਕਾਨਦਾਰਾਂ ਨੂੰ ਚੌਕੀਦਾਰ ਰੱਖਣ ਦੀ ਅਪੀਲ ਵੀ ਕੀਤੀ ਗਈ। ਡੀਐਸਪੀ ਸੁਖਪਾਲ ਸਿੰਘ ਨੇ ਹੋਰ ਕੀ ਦੱਸਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਇਹ ਵਿਸ਼ਾ ਇਹ ਜੀ ਸਾਡੇ ਦੋਨੇ ਕਿਸਾਨਾ ਸਿਟੀ ਦੇ ਵਿੱਚ ਤੇ ਇੱਕ थाना सदर ਦੇ ਵਿੱਚ ਅਸੀਂ ਇੱਕ ਪਿਸਤਲ ਦੀ ਇੱਕ ਪਿਸਤਲ ਦੀ ਰਿਕਵਰੀ ਕੀਤੀ ਦੋਨੇ ਥਾਣਿਆਂ ਚ ਵੱਖ-ਵੱਖ ਕੇਸਿਸ ਦੇ ਵਿੱਚ थाना ਸਿਟੀ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਸਾਨੂੰ ਬੁੱਧ ਸਿੰਘ ਇਹ ਬੀਟਲਪਿੰਡ ਦਾ ਰਹਿਣ ਵਾਲਾ ਮਹਿਤਪੁਰ ਦਾ ਇਹਦੇ ਕੋਲੋਂ ਇੱਕ ਬੱਤੀ ਬੋਰਡ ਦਾ ਪਿਸਤਲ ਜਿਹੜਾ ਰਿਕਵਰ ਕਰਕੇ ਐਫ ਆਰ ਨੰਬਰ 10725598 ਆ ਨਾਮ ਸਖਤੀ ਦਰਜ ਕੀਤੀ ਗਈ ਹੈ ਇਸੇ ਤਰ੍ਹਾਂ ਹੀ थाना सदर ਦੇ ਵਿੱਚ ਜਿਹੜਾ ਏਐਸਏ ਜਸਪਾਲ ਸਿੰਘ ਨੇ ਅਡਾ ਟਟਕਲਾ ਵਿੱਚ ਨਕਾ ਲਾਇਆ ਸੀ ਤੇ ਮੱਲੀਆਂ ਕਲਾ ਵੱਲੋਂ ਇੱਕ ਵਿਅਕਤੀ ਜਿਹੜਾ ਆਇਆ ਮੋਟਰਸਾਈਕਲ ਦੇ ਉੱਪਰ ਸਪਲੈਂਡਰ ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਨ ਤੇ ਉਹ ਨਾ ਰੁਕਿਆ ਉਹ ਅਗਲੇ ਬੰਦੇ ਨੂੰ ਭਜਾ ਕੇ ਮੋਟਰਸਾਈਕਲ ਲੈ ਗਿਆ ਜੋ ਅਗਲੇ ਬੰਦੇ ਦਾ ਮੋਟਰਸਾਈਕਲ ਸਲਿੱਪ ਹੋ ਕੇ ਉੱਡੇ ਗਿਆ ਤੇ ਉਹਦੇ ਕੋਲੋਂ ਜਿਹੜਾ ਵਾ ਇੱਕ 7.6mm ਦਾ ਪਿਸਤਲ ਤੇ ਇੱਕ 250 ਗ੍ਰਾਮ ਬੀੜੀ ਆਫਰੀਮ ਬੰਦੂਈ ਉਸ ਸਬੰਧ ਵਿੱਚ ਐਫੇਰ ਨੰਬਰ 58 12925 ਜਿਹੜੀਆਂ ਦਰਜ ਕੀਤੀ ਗਈ ਸਰ ਇਹ ਜਿਹੜੇ ਦੋਨੇ આરોપી ਹੈਗੇ ਆ ਇਨਾ ਤੋਂ ਪੈਨਲ ਕੋਈ ਮਾਮਲੇ ਦਰਜੇ ਹਾਂਜੀ ਜਿਹੜਾ ਇਹ ਜਿਹੜਾ ਸਦਰਕ ਦੇ ਕੇਸ ਦੇ ਵਿੱਚ ਰੋਹਿਤ ਜਿਹੜਾ ਅਰੈਸਟ ਕੀਤਾ ਹੈ ਇੱਥੇ ਪਹਿਲਾਂ ਵੀ ਇੱਕ ਅਫੇਅਰ ਨੰਬਰ 39 ਮੁਹੱਲੀ ਥਾਣੇ ਵਿੱਚ ਐਨਡੀਪੀਐਸ ਐਕਟ ਐਨਟੀਐਫ ਮੁਹੱਲੀ ਦੇ ਵਿੱਚ ਦਰਜਾ ਹੈ ਆਲਰੇਡੀ ਪਹਿਲੇ ਦਰਜਾ ਕੀ ਹੈ ਸਰ ਇਹਨਾਂ ਨੇ ਜਿਹੜੇ ਪਿਸਤਲੇ ਇਹਨਾਂ ਕੋਲ ਬਰਾਮਦ ਹੋਏ ਹੈਗੇ ਆ ਉਸ ਪਤਾ ਲਗਾ ਕੇ ਕਿ ਇਹ ਕਿੱਥੋਂ ਆ ਕੇ ਆਏ ਉਹ ਜਿਸ ਸਾਡੇ ਕੋਲ ਰਿਮਾਂਡ ਤੇ ਆ ਉਹ ਆਪਣਾ ਡਿਊਰਿੰਗ ਰਿਮਾਂਡ ਇਹਨਾਂ ਦੇ ਕੋਲੋਂ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕਰਦੇ ਆ ਕਿ ਕੀ ਇਹਨਾਂ ਦਾ ਸਾਰਾ ਨੈਕਸਸ ਸੀ ਕਿੱਥੋਂ ਲੈ ਕੇ ਆਂਦੇ ਸੀ ਕਿੱਥੇ ਇਹਨਾਂ ਨੇ ਕੀ ਯੂਜ਼ ਕੀਤੇ ਹੈ ਕਿਤੇ ਕਿ ਨਹੀਂ ਕੀਤੇ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਸਰ ਕਿਹੜੀ ਘਟਨਾ ਨੂੰ ਅਨਜਾਮ ਲੈਣ ਵਾਸਤੇ ਜਾ ਰਹੇ ਸੀ ਹਾਂ ਮੈਂ ਉਹ ਤੁਹਾਨੂੰ ਦੱਸਿਆ ਜੀ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ ਇਹਦੇ ਸਬੰਧ ਚ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਜਿਹੜਾ ਸਾਡਾ ਲਿਖਾ ਜੋਕਾ ਲਾਸਟ ਜ ਜੜਾ ਅਗਸਤ ਤੋਂ ਤੇ ਹੁਣ ਜੜਾ ਸਤੰਬਰ ਹੁਣ ਤੱਕ ਜਿਹੜਾ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਤਹਿਤ 35 ਮੁਕਦਮੇ ਜਿਹੜੇ ਐ ਐਨਡੀਪੀਐਸ ਦੇ ਦਰਜ ਕੀਤੇ ਆ ਔਰ ਇਹਦੇ ਚ ਅਸੀਂ 46 ਜਿਹੜੇ ਐ ਦੋਸ਼ੀਓ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਬਰਾਮਦ ਕੀਤੀ ਗਈ ਹੈ ਨਸ਼ੀਲਾ ਜਿਹੜਾ ਸਮਗਰੀ ਜਿਹੜੀ ਬਰਾਮਦ ਕੀਤੀ ਗਈ ਹੈ ਇਦਾਂ ਐਕਸਾਈਜ਼ ਐਕਟ ਜਿਹੜੇ ਸ਼ਰਾਬ ਦੇ ਜਿਹੜੇ ਚਾਰ ਮੁਕਦਮੇ ਦਰਜ ਕੀਤੇ ਆ ਚਾਰ ਤੇ ਚ ਬਕੀ ਬਕੀ ਅਰੈਸਟ ਕੀਤੇ ਆ ਤੇ 1 ਲੱਖ 80 ਹਜ਼ਾਰ ਮਿਲੀਲੀਟਰ ਜਿਹੜੀ ਇਹ ਸ਼ਰਾਬ ਉਹ ਬਰਾਮਦ ਕੀਤੀ ਆ ਤੇ ਅਸਲਾ ਐਕਟ ਦੇ ਵਿੱਚ ਜਿਹੜਾ ਪਿਛਲੇ ਮਹੀਨੇ ਅਗਸਤ ਤੇ ਹੁਣ ਸਤੰਬਰ ਇਹ ਦੋਵੇਂ ਮਹੀਨਿਆਂ ਦੇ ਵਿੱਚ ਚਾਰ ਮੁਕਦਮੇ ਦਰਜ ਕਰਕੇ ਨੌ ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਿਸਤਲ ਤੇ ਦੋ ਇਹਨਾਂ ਕੋਲ ਜਿੰਦਾ ਰੋਂ ਟੋਟਲ ਜਿਹੜੇ ਬਰਾਮਦ ਕੀਤੇ ਆ ਤੇ ਇਸੇ ਤਰੀਕੇ ਨਾਲ ਹੀ ਜਿਹੜਾ ਚੋਰੀਆਂ ਜਿਹੜਾ ਲੁੱਟਖੋਹਾਂ ਦੇ ਜਿਹੜੇ ਨੌ ਜਿਹੜੇ ਮੁਕਦਮੇ ਆ ਉਹ ਅਸੀਂ ਜਿਹੜੇ ਕੇਸ ਜਿਹੜੇ ਅਸੀਂ ਟਰੇਸ ਕੀਤੇ ਆ ਨੌ ਔਰ ਇਹਦੇ ਵਿੱਚ 15 ਦੋਸ਼ੀ ਗ੍ਰਿਫਤਾਰ ਕੀਤੇ ਆ ਇਹਨਾਂ ਕੋਲੋਂ ਜਿਹੜੇ ਟੂ व्हीਲਰਸ ਤੇ ਦੂਜੇ ਜਿਹੜੇ ਆ 6 ਟੂ व्हीਲਰ ਰਿਕਵਰ ਕੀਤੇ ਆ ਔਰ ਦੋ ਜਿਹੜੇ ਮੋਬਾਈਲ ਫੋਨ ਰਿਕਵਰ ਕੀਤੇ ਆ ਔਰ ਗੈਸ ਸਿਲੰਡਰ ਵਗੈਰਾ ਦੂਜੇ ਹੀਟਰ ਟੇਬਲ ਵਗੈਰਾ ਜਿਹੜਾ ਉਹ ਸਮਾਨ ਐਂਡ ਕੈਸ਼ ਵੀ ਜਿਹੜਾ 18430 ਰੁਪਏ ਜਿਹੜਾ ਕੈਸ਼ ਆ ਉਹ ਵੀ ਰਿਕਵਰੀ ਕੀਤੀ ਗਈ ਆ ਸਰ ਜਿਹੜੇ ਹਜੇ ਵੀ ਕ੍ਰਾਈਮ ਕਰਨ ਨੂੰ ਨਹੀਂ ਹਰਦੇ ਜੀ ਉਹਨਾਂ ਨੂੰ ਉਹਨਾਂ ਲਈ ਇਹ ਹੈ ਜੀ ਉਹਨਾਂ ਲਈ ਸਖਤ ਹੈਗਾ ਵਾ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਰਿੰਦਰ ਸਿੰਘ ਬਰਕ ਜੀ ਜਿਹੜੇ ਉਹਨਾਂ ਵੱਲੋਂ ਐਸਪੀਡੀ ਸਾਹਿਬ ਸਾਡੇ ਸਰ ਸਰਮਜੀਤ ਰਾਏ ਜੀ ਉਹਨਾਂ ਵੱਲੋਂ ਸਾਨੂੰ ਸਖਤ ਜਿਹੜੇ ਦਿਸ਼ਾ ਨਿਰਦੇਸ਼ ਹੈ ਵੀ ਇਹਨਾਂ ਤੇ ਜਿਹੜੂ ਕ੍ਰਾਈਮ ਕਰਨ ਕ੍ਰਿਮੀਨਲ ਐਂਟੀਸੋਸ਼ਲ 엘িমੈਂਟਸ ਇਹਨਾਂ ਦੇਗੇਸ 0% ਜਿਹੜੀ ਸੀ ਟੋਲਰੇਸ਼ਨ ਹੈ ਔਰ ਉਹਨਾਂ ਨੂੰ ਜਿਹੜਾ ਹੈਗਾ ਵਾ ਇੱਕ ਵਾਰਨਿੰਗ ਹੈ ਵੀ ਇਹ ਜਿਹੜੇ ਕਿਸੇ ਵੀ ਜਿਹੜੇ ਕਰਨ ਵਾਲਾ ਜਿਹੜਾ ਜੁਰਮ ਹੈ ਦੇਰ ਸਵੇਰ ਫੜਿਆ ਹੀ ਜਾਂਦਾ ਹੈ ਸੋ ਕਿਸੇ ਵੀ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋ ਕੀਤੀ ਜਾਏਗੀ ਨਾਲ ਹੀ ਮੈਂ ਜਿਹੜਾ ਆ ਪਿੱਛੇ ਜੀ ਕੋਈ ਚੋਰੀਆਂ ਵਗੈਰਾ ਨਕੋਦਰ ਸ਼ਰਚ ਹੋਈਆਂ ਜਿਹੜੀਆਂ ਅਸੀਂ ਕਾਫੀ ਟ੍ਰੇਸ ਕਰ ਲਈਆਂ ਨੇ ਬਟ ਇਹਦੇ ਚ ਮੈਂ ਤੁਹਾਡੇ ਮਾਧਿਅਮੇ ਬੜਾਈ ਸਾਰੇ ਦੁਕਾਨਦਾਰਾਂ ਨੂੰ ਦੂਜਿਆਂ ਨੂੰ ਜਿਹੜੇ ਰਿਕਵੈਸਟ ਕਰਾਂਗਾ ਇਹ ਇੱਕ ਕਿਰੇ ਚੌਕੀਦਾਰ ਜੂਰੇ ਆਪਣੇ ਬਾਜ਼ਾਰ ਹਰ ਇੱਕ ਬਾਜ਼ਾਰ ਦੇ ਵਿੱਚ ਆਪਾਂ ਜਿਹੜਾ ਚੌਕੀਦਾਰ ਜ਼ਰੂਰ ਅਰੇਂਜ ਕਰਕੇ ਰੱਖਣ ਤਾਂ ਜੋ ਕਿ ਉਹਦਾ ਜਿਹੜਾ ਸਾਡਾ ਡਿਊਟੀ ਅਫਸਰ ਐਸ ਐਚ ਓ ਮੇਰੇ ਕੋ ਮੇਰਾ ਨੰਬਰ ਹੋਣਾ ਚੌਕੀਦਾਰਾਂ ਕੋ ਹੋਏ ਚੌਕੀਦਾਰਾਂ ਦਾ ਨੰਬਰ ਮੇਰੇ ਕੋ ਹੋਏ ਕਿਸੇ ਕਿਸਮ ਦੀ ਜੇ ਕੋਈ ਉਹਨਾਂ ਨੂੰ ਰਾਤ ਨੂੰ ਜਿਹੜਾ ਇਹ ਜੀ ਸ਼ੱਕੀ ਮੂਵਮੈਂਟ ਲੱਗਦੀ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਇਮੀਡੀਏਟਲੀ ਮਿਲ ਸਕੇ ਤਾਂ ਜੋ ਕਿ ਕੋਈ ਚੋਰੀ ਵਗੈਰਾ ਹੁਣ ਰੁਕ ਸਕੇ ਸਰ ਜੁਤ ਨਸ਼ੇ ਅੰਮ੍ਰੋਦ ਜੋ ਸਰਕਾਰ ਵੱਲੋਂ ਜਿਹੜੀ ਮਹਿੰਮ ਚਲਾਈ ਗਈ ਹੈ ਉਹ ਤਾਂ ਕਿੰਨਾ ਕੁ ਜਿਹੜਾ ਹੈਗਾ ਆਪਾਂ ਨੂੰ ਬਾਦਦਮ ਰਿਹਾ ਉਹ ਤਾਂ ਕਾਫੀ ਦੀ ਕਾਫੀ ਉਹਦਾ ਦੇਖਣ ਚ ਲੋਕ ਵੀ ਨੂੰ ਕਾਫੀ ਐਪਰੀਸ਼ੀਏਟ ਕਰ ਰਿਹਾ ਔਰ ਸਾਨੂੰ ਵੀ ਇਦਾਂ ਲੱਗ ਰਿਹਾ ਵਾ ਕਿ ਕਾਫੀ ਜਿਹੜਾ ਵਾ ਇਹ ਇਹਦੀ ਨਸ਼ੇ ਦੀ ਰੋਕਥਾਮ ਦੇ ਵਿੱਚ ਕਾਫੀ ਇਦਾਂ ਸਹਾਇ ਹੋ ਰਿਹਾ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਵਿਸ਼ਾ ਇਹ ਜੀ ਸਾਡੇ ਦੋਨੇ ਥਾਣਾ ਸਿਟੀ ਦੇ ਵਿੱਚ ਤੇ ਥਾਣਾ ਸਦਰ ਦੇ ਵਿੱਚ ਅਸੀਂ ਕ੍ਰਿਸਟਲ ਦੀ ਕ੍ਰਿਸਟਲ ਦੀ ਰਿਕਵਰੀ ਕੀਤੀ ਦੋਨੇ ਥਾਣਿਆਂ ਚ ਵੱਖ-ਵੱਖ ਕੇਸਿਸ ਦੇ ਵਿੱਚ ਥਾਣਾ ਸਿਟੀ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਸਨੋ ਬੁੱਧ ਸਿੰਘ ਇਹ ਬੀਟਲਪਿੰਡ ਦਾ ਰਹਿਣ ਵਾਲਾ ਮਹਿਤਪੁਰ ਦਾ ਇਹਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਤਲ ਜਿਹੜਾ ਰਿਕਵਰ ਕਰਕੇ ਐਫ ਆਰ ਨੰਬਰ 10725548 ਆਮ ਫੈਕਟਰੀ ਦਰਜ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਸਦਰ ਦੇ ਵਿੱਚ ਜਿਹੜਾ ਏਐਸ ਜਸਪਾਲ ਸਿੰਘ ਨੇ ਅਡਾ ਟਟਕਲਾ ਵਿੱਚ ਨਕਾ ਲਾਇਆ ਸੀ ਤੇ ਮੱਲੀਆਂ ਕਲਾ ਵੱਲੋਂ ਇੱਕ ਵਿਅਕਤੀ ਜਿਹੜਾ ਆਇਆ ਮੋਟਰਸਾਈਕਲ ਦੇ ਉੱਪਰ ਸਪਲੈਂਡਰ ਉਹਨਾਂ ਨੂੰ ਰੁਪਨ ਦਾ ਇਸ਼ਾਰਾ ਕਰਨ ਤੇ ਉਹ ਨਾ ਰੁਕਿਆ ਉਹ ਅਗਲੇ ਬੰਦੇ ਨੂੰ ਭਜਾ ਕੇ ਮੋਟਰਸਾਈਕਲ ਲੈ ਗਿਆ ਜੋ ਅਗਲੇ ਬੰਦੇ ਦਾ ਮੋਟਰਸਾਈਕਲ ਸਲਿੱਪ ਹੋ ਕੇ ਉੱਡ ਗਿਆ ਤੇ ਉਹਦੇ ਕੋਲੋਂ ਜਿਹੜਾ ਵਾ ਇੱਕ 7.6mm ਦਾ ਪਿਸਤਲ ਤੇ 1.25kg ਜਿਹੜੀ ਅਫੀਮ ਬਰਮਲ ਹੋਈ ਉਸ ਸਬੰਧ ਵਿੱਚ ਅਫੇਅਰ ਨੰਬਰ 5812925 ਜਿਹੜੀ ਦਰਜ ਕੀਤੀ ਗਈ ਸਰ ਇਹ ਜਿਹੜੇ ਦੋਨੇ આરોપી ਹੈਗੇ ਆ ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਹਾਂਜੀ ਜਿਹੜਾ ਇਹ ਜਿਹੜਾ ਸਦਰਕ ਦੇ ਕੇਸ ਦੇ ਵਿੱਚ ਰੋਹਿਤ ਜਿਹੜਾ ਅਰੈਸਟ ਕੀਤਾ ਹੈ ਇੱਥੇ ਪਹਿਲਾਂ ਵੀ ਇੱਕ ਅਫੇਅਰ ਨੰਬਰ 39 ਮੁਹੱਲੀ ਥਾਣੇ ਵਿੱਚ ਐਨਡੀਪੀਐਸ ਐਕਟ ਐਨਟੀਐਫ ਮੁਹੱਲੀ ਦੇ ਵਿੱਚ ਦਰਦ ਹੈ ਆਲਰੇਡੀ ਪਹਿਲੇ ਦਰਜਾ ਕੀ ਹੈ ਸਰ ਇਹਨਾਂ ਨੇ ਜਿਹੜੇ ਪਿਸਤਲੇ ਇਹਨਾਂ ਕੋਲ ਬਰਾਮਦ ਹੋਏ ਹੈਗੇ ਆ ਪਤਾ ਲਗਾ ਕਿ ਇਹ ਕਿੱਥੋਂ ਆਏ ਉਹ ਜਿਸ ਸਾਡੇ ਕੋਲ ਰਿਮਾਂਡ ਤੇ ਆ ਆਪਣਾ ਡਿਊਰਿੰਗ ਰਿਮਾਂਡ ਇਹਨਾਂ ਦੇ ਕੋਲੋਂ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕਰਦੇ ਆ ਕਿ ਕੀ ਇਹਨਾਂ ਦਾ ਸਾਰਾ ਨੈਕਸਸ ਸੀ ਕਿੱਥੋਂ ਲੈ ਕੇ ਆਂਦੇ ਸੀ ਕਿੱਥੇ ਇਹਨਾਂ ਨੇ ਕੀ ਯੂਜ਼ ਕੀਤੇ ਹੈ ਕਿਤੇ ਕਿ ਨਹੀਂ ਕੀਤੇ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਸਰ ਕਿਹੜੀ ਘਟਨਾ ਨੂੰ ਜਾਂਚ ਲੈਣ ਵਾਸਤੇ ਜਾ ਰਹੇ ਸੀ ਹਾਂ ਮੈਂ ਉਹ ਤੁਹਾਨੂੰ ਦੱਸਿਆ ਜੀ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ ਜਿਹੜਾ ਸਾਡਾ ਲਿਖਾ ਜੋਕਾ ਲਾਸਟ ਜਿਹੜਾ ਮਹੀਨਾ ਜਿਹੜਾ ਅਗਸਤ ਤੇ ਹੁਣ ਜਿਹੜਾ ਸਤੰਬਰ ਹੁਣ ਤੱਕ ਜਿਹੜਾ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਤਹਿਤ 35 ਮੁਕਦਮੇ ਜਿਹੜੇ ਐ ਐਨਡੀਪੀਐਸ ਦੇ ਦਰਜ ਕੀਤੇ ਆ ਔਰ ਇਹਦੇ ਚ ਅਸੀਂ 46 ਜਿਹੜੇ ਐ ਦੋਸ਼ੀਓ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਬਰਾਮਦ ਕੀਤੀ ਗਈ ਹੈ ਨਸ਼ੀਲਾ ਜਿਹੜਾ ਸਮਗਰੀ ਜਿਹੜੀ ਬਰਾਮਦ ਕੀਤੀ ਗਈ ਹੈ ਇੱਦਾਂ ਐਕਸਾਈਜ਼ ਐਕਟ ਜਿਹੜੇ ਸ਼ਰਾਬ ਦੇ ਜਿਹੜੇ ਚਾਰ ਮੁਕਦਮੇ ਦਰਜ ਕੀਤੇ ਆ ਚਾਰ ਵਿੱਚ ਵਿਅਕਤੀ ਅਰੈਸਟ ਕੀਤੇ ਆ ਤੇ ਇੱਕ 180000 ਮਿਲੀਲੀਟਰ ਜਿਹੜੀ ਇਹ ਸ਼ਰਾਬ ਉਹ ਬਰਾਮਦ ਕੀਤੀ ਆ ਤੇ ਅਸਲ ਐਕਟ ਦੇ ਵਿੱਚ ਜਿਹੜਾ ਪਿਛਲੇ ਮਹੀਨੇ ਅਗਸਤ ਤੇ ਹੁਣ ਸਤੰਬਰ ਇਹ ਦੋ ਮਹੀਨਿਆਂ ਦੇ ਵਿੱਚ ਚਾਰ ਮੁਕਦਮੇ ਦਰਜ ਕਰਕੇ ਨੌ ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਿਸਤਲ ਤੇ ਦੋ ਇਹਨਾਂ ਕੋਲ ਜਿੰਦਾ ਰੋਂ ਟੋਟਲ ਜਿਹੜੇ ਬਰਾਮਦ ਕੀਤੇ ਆ ਤੇ ਇਸੇ ਤਰੀਕੇ ਨਾਲ ਹੀ ਜਿਹੜਾ ਚੋਰੀਆਂ ਜਿਹੜਾ ਲੁੱਟਖੋਹਾਂ ਦੇ ਜਿਹੜੇ ਨੌ ਜਿਹੜੇ ਮੁਕਦਮੇ ਆ ਉਹ ਅਸੀਂ ਜਿਹੜੇ ਕੇਸ ਜਿਹੜੇ ਅਸੀਂ ਟਰੇਸ ਕੀਤੇ ਆ ਨੌ ਔਰ ਇਹਦੇ ਵਿੱਚ 15 ਦੋਸ਼ੀ ਗ੍ਰਿਫਤਾਰ ਕੀਤੇ ਆ ਇਨਾਂ ਕੋਲੋਂ ਜਿਹੜੇ 2 ਵੀਲਰਸ ਤੇ ਦੂਜੇ ਜਿਹੜੇ ਐ 6 ਟੂ ਵੀਲਰ ਰਿਕਵਰ ਕੀਤੇ ਐ ਔਰ ਦੋ ਜਿਹੜੇ ਐ ਮੋਬਾਈਲ ਫੋਨ ਰਿਕਵਰ ਕੀਤੇ ਐ ਔਰ ਗੈਸ ਸਿਲੰਡਰ ਵਗੈਰਾ ਦੂਜੇ ਹੀਟਰ ਟੇਬਲ ਵਗੈਰਾ ਜਿਹੜਾ ਉਹ ਸਮਾਨ ਐਂਡ ਕੈਸ਼ ਵੀ ਜਿਹੜਾ 18430 ਰੁਪਏ ਜਿਹੜਾ ਕੈਸ਼ ਐ ਉਹ ਵੀ ਰਿਕਵਰੀ ਕੀਤੀ ਗਈ ਐ ਸਰ ਜਿਹੜੇ ਹਜੇ ਵੀ ਕ੍ਰਾਈਮ ਕਰਨ ਨੂੰ ਨਹੀਂ ਰਹੇ ਜੀ ਉਹਨਾਂ ਨੂੰ ਉਹਨਾਂ ਲਈ ਇਹ ਐ ਜੀ ਵੀ ਉਹਨਾਂ ਲਈ ਸਖਤ ਹੈਗਾ ਵਾ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਹਿੰਦਰ ਸਿੰਘ ਬਰਕ ਜੀ ਜਿਹੜੇ ਉਹਨਾਂ ਵੱਲੋਂ ਐਸਪੀਡੀ ਸਾਹਿਬ ਸਾਡੇ ਸਰ ਸਰਬਜੀਤ ਰਾਏ ਜੀ ਉਹਨਾਂ ਵੱਲੋਂ ਸਾਨੂੰ ਸਖਤ ਜਿਹੜੇ ਦਿਸ਼ਾ ਨਿਰਦੇਸ਼ ਹੈ ਵੀ ਇਹਨਾਂ ਤੇ ਜੋ ਵੀ ਕ੍ਰਾਈਮ ਕਰਨ ਕ੍ਰਿਮੀਨਲ ਐਂਟੀਸੋਸ਼ੀਅਲ 엘ਿਮੈਂਟਸ ਇਹਨਾਂ ਦੇ ਅਗੇਂਸ 0% ਜਿਹੜੀ ਸੀ ਟੋਲਰੇਸ਼ਨ ਹੈ ਔਰ ਉਹਨਾਂ ਨੂੰ ਜਿਹੜਾ ਹੈਗਾ ਵਾ ਇੱਕ ਵਾਰਨਿੰਗ ਹੈ ਵੀ ਇਹ ਜਿਹੜੇ ਕਿਸੇ ਵੀ ਜਿਹੜੇ ਕਰਨ ਵਾਲਾ ਜਿਹੜਾ ਜੁਰਮ ਹੈ ਦੇਰ ਸਵੇਰ ਫੜਿਆ ਹੀ ਜਾਂਦਾ ਹੈ ਸੋ ਕਿਸੇ ਵੀ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋ ਕੀਤੀ ਜਾਏਗੀ ਨਾਲ ਹੀ ਮੈਂ ਜਿਹੜਾ ਆ ਪਿੱਛੇ ਜੀ ਕੋਈ ਚੋਰੀਆਂ ਵਗੈਰਾ ਨਕੋਦਰ ਸ਼ਹਿਰ ਚ ਹੋਈਆਂ ਜਿਹੜੀਆਂ ਅਸੀਂ ਕਾਫੀ ਟ੍ਰੇਸ ਕਰ ਲਈਆਂ ਨੇ ਬਟ ਇਹਦੇ ਚ ਮੈਂ ਤੁਹਾਡੇ ਮਾਧਿਅਮੇ ਬੜਾਈ ਸਾਰੇ ਦੁਕਾਨਦਾਰਾਂ ਨੂੰ ਦੂਜਿਆਂ ਨੂੰ ਜਿਹੜ ਇਹ ਇੱਕ ਜਿਹੜੇ ਚੌਕੀਦਾਰ ਜੂਰੇ ਆਪਣੇ ਬਾਜ਼ਾਰ ਹਰ ਇੱਕ ਬਾਜ਼ਾਰ ਦੇ ਵਿੱਚ ਆਪਾਂ ਜਿਹੜਾ ਚੌਕੀਦਾਰ ਜ਼ਰੂਰ ਕੀ ਅਰੇਂਜ ਕਰਕੇ ਰੱਖਣ ਤਾਂ ਜੋ ਕਿ ਉਹਦਾ ਜਿਹੜਾ ਸਾਡਾ ਡਿਊਟੀ ਅਫਸਰ ਐਸ ਐਚ ਓ ਮੇਰੇ ਕੋ ਮੇਰਾ ਨੰਬਰ ਉਹਨਾਂ ਚੌਕੀਦਾਰਾਂ ਕੋ ਹੋਵੇ ਚੌਕੀਦਾਰਾਂ ਦਾ ਨੰਬਰ ਮੇਰੇ ਕੋ ਹੋਵੇ ਕਿਸੇ ਕਿਸਮ ਦੀ ਜੇ ਕੋਈ ਉਹਨਾਂ ਨੂੰ ਰਾਤ ਨੂੰ ਜਿਹੜਾ ਇਹ ਜੀ ਸ਼ੱਕੀ ਮੂਵਮੈਂਟ ਲੱਗਦੀ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਇਮੀਡੀਏਟਲੀ ਮਿਲ ਸਕੇ ਤਾਂ ਜੋ ਕਿ ਕੋਈ ਚੋਰੀ ਵਗੈਰਾ ਹੁਣ ਉਹ ਰੁਕ ਸਕੇ ਸਰ ਜੁਤ ਨਸ਼ੇ ਅੰਦਰ ਜੋ ਸਰਕਾਰ ਵੱਲੋਂ ਜਿਹੜੀ ਮਹਿੰਮ ਚਲਾਈ ਗਈ ਹੈ ਉਹ ਤਾਂ ਕਿੰਨਾ ਕੁ ਜਿਹੜਾ ਹੈਗਾ ਆਪਾਂ ਨੂੰ ਬਾਦਮ ਰਿਹਾ ਉਹਦਾ ਕਾਫੀ ਦੀ ਕਾਫੀ ਉਹਦਾ ਦੇਖਣ ਚ ਲੋਕ ਵੀ ਨੂੰ ਕਾਫੀ ਐਪਰੀਸ਼ੀਏਟ ਕਰ ਰਿਹਾ ਔਰ ਸਾਨੂੰ ਵੀ ਇਦਾਂ ਲੱਗ ਰਿਹਾ ਵਾ ਕਿ ਕਾਫੀ ਜਿਹੜਾ ਵਾ ਇਹ ਇਹਦੀ ਨਸ਼ੇ ਦੀ ਰੋਕਥਾਮ ਦੇ ਵਿੱਚ ਕਾਫੀ ਇਦਾਂ ਸਹਾਇ ਹੋ ਰਿਹਾ